ਮੈਂ ਕਿਹਾ ਤੁਸੀਂ ਮੰਜੇ ਤੇ ਬੈਠੇ, ਮੈਂ ਕੁਰਸੀ ਤੇ ਬੈਠਾ।
ਕੋਈ ਗੱਲ ਨਹੀਂ।
ਹੈਂ?
ਨਹੀਂ।
ਹਾਂਜੀ।
ਆਏ ਬੰਦੇ ਦਾ ਸਵਾਗਤ ਸਿਰ ਤੇ ਚੱਕੋ ਨਾ।
ਓਏ ਹੋਏ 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 ਹੋਏ। ਬਾਪੂ ਜੀ, ਤੁਸੀਂ ਸਾਡੇ ਬਜ਼ੁਰਗ ਹੈ।
ਬਜ਼ੁਰਗ ਆਪਣੀ ਜਗ੍ਹਾ, ਆਇਆ ਬੰਦਾ ਆਪਣੀ ਜਗ੍ਹਾ ਹੈ ਜੀ। ਬਜ਼ੁਰਗ ਤਾਂ ਹੁਣ ਹੋਣਾ ਹੀ ਹੌਲੀ ਹੌਲੀ।
ਲਓ ਜੀ, ਵੀਡੀਓ ਦੀ ਸ਼ੁਰੂਆਤ ਦੇਖੋ ਕਿੰਨੀ ਸੋਹਣੀ ਗੱਲ ਤੋਂ ਹੋਈ ਹੈ ਜੀ। ਆਹ ਹੈ ਪੁਰਾਣੀਆਂ ਸ਼ਖਸੀਅਤਾਂ ਦੀ ਜੀਵਨ ਸ਼ੈਲੀ ਜੀ, ਬਜ਼ੁਰਗਾਂ ਦੀ ਸੋਚ ਜੀ। ਕਿਆ ਕਮਾਲ ਦੀ ਗੱਲ ਕੀਤੀ ਬਾਬਾ ਜੀ ਨੇ। ਬਾਬਾ ਜੀ, ਨਾਂ ਕੀ ਜੀ ਆਪਣਾ ਜੀ?
ਕਰਨੈਲ ਸਿੰਘ ਜੀ।
ਤੁਹਾਡੇ ਬਾਪੂ ਜੀ ਦਾ ਨਾਂ?
ਰੁਲੀਆ ਸਿੰਘ।
ਬੇਬੇ ਜੀ, ਤੁਹਾਡਾ ਨਾਂ ਜੀ?
ਬਚਨ ਕੌਰ।
ਬੇਬੇ ਬਚਨ ਕੌਰ ਜੀ।
ਹਾਂਜੀ।
ਤੁਹਾਡੇ ਮਾਤਾ ਜੀ ਦਾ ਨਾਂ?
ਉੱਤਮ ਕੌਰ।
ਦਾਦੀ ਜੀ ਦੇਖੇ ਆਪਣੇ?
ਨਹੀਂ।
ਅੱਛਾ, ਦਾਦਾ ਜੀ?
ਦਾਦਾ ਜੀ ਨਹੀਂ ਦੇਖਿਆ।
ਪਿਤਾ ਜੀ ਦਾ ਨਾਂ?
ਪਿਤਾ ਜੀ ਦਾ ਨਾਂ ਰਲਾ ਸਿੰਘ।
ਅੱਜ ਤੁਹਾਡੇ ਨਾਲ ਗੱਲਾਂ ਕਰਨ ਆਏ ਜੀ ਦੋਹੇ ਜੀ ਅਸੀਂ।
ਹਾਂ, ਬਹੁਤ ਖੁਸ਼ੀ ਦੀ ਬਹੁਤ ਖੁਸ਼ੀ ਦੀ ਗੱਲ ਹੈ।
ਠੀਕ ਹੈ ਜੀ। ਅਸੀਂ ਬਜ਼ੁਰਗਾਂ ਦੇ ਨਾਲ ਗੱਲਾਂ ਕਰਦੇ ਆਂ ਔਰ ਨੌਜਵਾਨਾਂ ਨੂੰ ਸੇਧ ਦਿੰਦੇ ਆਂ, ਤਾਂ ਜੋ ਨੌਜਵਾਨਾਂ ਨੂੰ ਪਤਾ ਲੱਗ ਸਕੇ ਕਿ ਸਹੀ ਸੋਚ ਕੀ ਹੈ। ਜਿਹੜੀ ਤੁਸੀਂ ਗੱਲ ਸ਼ੁਰੂ ਕੀਤੀ ਨਾ, ਉੱਥੇ ਬਹੁਤ ਵਧੀਆ ਝਲਕ ਦੇਤੀ ਗੱਲ ਦੀ। ਬਹੁਤ ਚੰਗਾ ਲੱਗਿਆ ਤੁਹਾਡੇ ਕੋਲ ਆ ਕੇ।
ਸਾਡਾ ਵੀ ਮਨ ਬਹੁਤ ਖੁਸ਼ ਹੋਇਆ ਬਈ ਬਹੁਤ ਘੱਟ ਪੀੜ੍ਹੀ ਹੈ ਜਿਹੜੀ ਬਜ਼ੁਰਗਾਂ ਨਾਲ ਗੱਲਾਂ ਕਰਦੀ ਹੈ। ਨੌਜਵਾਨਾਂ ਨੂੰ ਮਿਲ ਕੇ ਬਹੁਤ ਖੁਸ਼ੀ ਹੁੰਦੀ ਹੈ। ਪਰ ਹੁਣ ਜਿਹੜਾ ਜ਼ਮਾਨਾ ਹੈ, ਸਾਰਾ ਬਾਹਰ ਚਲਾ ਗਿਆ। ਆਹ ਮੇਰੇ ਪੁੱਤ ਪੋਤਿਆਂ ਨਾਲ ਦੇਖੋ, ਉਹ ਥਾਣੇਦਾਰੀ ਤੋਂ ਮੁੰਡਾ ਹੈ ਨਹੀਂ ਹੁਣ ਇੱਥੇ। ਇਹਦਾ ਪਿਤਾ ਜੀ, ਆਪਣਾ ਬੜਾ ਮੁੰਡਾ ਛੋਟਾ ਉੱਧਰ, ਕਾਰੋਬਾਰ ਆਪਣਾ ਚਲਾਇਆ।
ਜੀ।
ਬਾਹਰ ਕੋਈ ਜ਼ਰੂਰੀ ਨਹੀਂ ਨੱਠਣਾ।
ਹਾਂ।
ਆਪਣਾ ਕਾਰੋਬਾਰ ਕਰੋ। ਮੇਰੀ ਹੁਣ ਪੈਨਸ਼ਨ, ਮੈਂ ਆਪਣੇ ਆਪ ਨੂੰ ਬੁੱਢਾ ਸਮਝਿਆ ਹੀ ਨਹੀਂ।
ਆਹਾ। ਆਹ ਤਾਂ ਬੜੀ ਵੱਡੀ ਗੱਲ ਹੈ। ਹਾਂ।
ਦੋ ਪੈਨਸ਼ਨਾਂ ਲਈਆਂ।
ਜੀ।
ਇੱਕ ਆ ਕੇ ਮੈਂ ਲਾਸਟ ਸਰਵਿਸ ਵਿੱਚ NCC ਲੈ ਲਈ ਸੀ ਰੋਪੜ, 72-74 ਚ।
ਜੀ।
ਇੱਥੇ ਜਿਹੜੇ ਅਫਸਰ ਤੇ ਉਹ ਐਕਸ-ਮੈਨ ਤੇ ਦੋ ਚਾਰ।
ਅੱਛਾ ਜੀ।
ਉਹਨਾਂ ਨਾਲ ਮੇਰੀ
ਦੋਸਤੀ ਸੀ।
ਦੋਸਤੀ ਤੀ। ਕਿਉਂਕਿ ਉਹ ਵੀ ਆਰਮੀ ਦੇ ਰਿਟਾਇਰ ਸੀਗੇ। ਮੈਨੂੰ ਕਹਿੰਦੇ, "ਤੁਸੀਂ ਜਦ ਰਿਟਾਇਰ ਹੋ ਗਏ, ਤੁਹਾਨੂੰ ਅਸੀਂ ਇੱਥੇ ਲੈ ਲੈਣਾ।" ਜੀ। ਬਸ ਉੱਥੇ ਹੀ ਲੈ ਲਿਆ ਪਬਲਿਕ ਹੈਲਥ 'ਚ।
ਅੱਛਾ, ਤੁਸੀਂ ਪਬਲਿਕ ਹੈਲਥ 'ਚ ਵੀ ਰਹੇ, ਆਰਮੀ 'ਚ ਵੀ ਰਹੇ?
ਹਾਂਜੀ।
ਆਰਮੀ 'ਚ ਵੀ ਰਹੇ ਤੇ ਬਾਅਦ 'ਚ ਪਬਲਿਕ ਹੈਲਥ 'ਚ ਵੀ ਰਹੇ।
26 ਸਾਲ ਆਰਮੀ 'ਚ। 73-72 ਚ ਰੋਪੜ ਕਾਲਜ 'ਚ NCC ਤੇ ਟ੍ਰੇਨਿੰਗ ਦੇਣ ਤੇ ਸੀਗਾ। ਜੀ। ਸੂਬੇਦਾਰੀ 'ਚ। ਤੇ ਉਸ ਤੋਂ ਬਾਅਦ ਫਿਰ ਹਾਂ, ਪਬਲਿਕ ਹੈਲਥ 'ਚ।
ਫਿਰ ਰੋਪੜ ਵਾਲੇ ਤਾਂ ਕਈ ਤੁਹਾਨੂੰ ਜਾਣਦੇ ਹੋਣਗੇ, ਸਟੂਡੈਂਟ, ਵਿਦਿਆਰਥੀ।
ਹਾਂਜੀ, ਸਭ ਸਭ ਜਾਣਦੇ ਸੀ, ਪਰ ਬਹੁਤ ਦੇਰ ਹੋ ਗਈ।
ਰੋਪੜ ਦੇ।
ਉਹ ਵੀ ਰਿਟਾਇਰ ਹੋ ਕੇ ਫੌਤ ਵੀ ਹੋ ਚੁੱਕੇ। ਬਹੁਤ ਜਣੇ ਰਿਟਾਇਰ ਹੋ ਕੇ ਪਰਮਾਤਮਾ ਨੂੰ ਵੀ ਪਿਆਰੇ।
ਨਹੀਂ, ਜਿਹੜੇ ਹੈਗੇ ਆ, ਉਹ ਤੁਹਾਨੂੰ ਪਛਾਣ ਲੈਣਗੇ?
ਬਹੁਤ ਚੰਗੀ ਤਰ੍ਹਾਂ।
ਪਛਾਣ ਲੈਣਗੇ ਨਾ ਜੀ?
ਲੈ।
ਗੱਲ ਕਰੀਏ ਇੱਧਰ ਥੋੜ੍ਹੀ ਜਿਹੀ ਇਹਨਾਂ ਨਾਲ। ਦੇਖੋ ਜੀ, ਬਾਪੂ ਜੀ ਕਰਨੈਲ ਸਿੰਘ ਜੀ, ਸੂਬੇਦਾਰ ਕਰਨੈਲ ਸਿੰਘ ਜੀ ਪਿੰਡ ਭਾਉਵਾਲ ਦੇ ਵਿੱਚ ਬੈਠੇ ਹੈ, ਜਿਹੜੇ ਸਰਕਾਰੀ ਕਾਲਜ ਰੋਪੜ ਦੇ ਵਿੱਚ ਪੜ੍ਹੇ ਹੈ ਜੀ, NCC ਦੀ ਟ੍ਰੇਨਿੰਗ ਲਈ ਹੈ, 1972-73 ਦੇ ਬੈਚ ਦੇ। ਜਰੂਰ ਕਮੈਂਟ ਕਰਿਓ ਜੇ ਬਾਪੂ ਜੀ ਨੂੰ ਜਾਣਦੇ ਆ ਜੀ। ਆਹ ਕਹਿ ਤੀ ਜੀ ਗੱਲ ਤੁਹਾਡੀ ਜੀ। ਪਛਾਣਗੇ ਤੁਹਾਨੂੰ ਹੁਣ।
ਜਿਹੜਾ ਰੋਪੜ ਗੁੜ ਵਾਲੀ ਬਾਜ਼ਾਰ ਹੈ ਨਾ, ਉਹਦੇ ਸਾਹਮਣੇ ਨਵੀਂ ਦੁਕਾਨ ਖੋਲ੍ਹੀ ਹੈ, 6-7 ਸਾਲ ਹੋ ਗਏ।
ਹਾਂਜੀ, ਹਾਂਜੀ।
ਲੰਬਾ ਸਰਦਾਰ। ਜੀ। ਉਹ ਆਪਣਾ ਚੇਲਾ ਹੈ। ਹਾਂ। ਉਹ ਬਹੁਤ ਸਵਾਗਤ ਕਰਦਾ ਹੈ। ਕਹਿੰਦਾ ਜੀ, ਤੁਹਾਡਾ ਇੰਨਾ ਸਵਾਗਤ। ਹੁਣ 5-6 ਸਾਲ ਹੋਏ, 6-7, ਆਪਾਂ ਗਏ ਨਹੀਂ ਬਾਜ਼ਾਰ, ਕਿਆ ਕਰਨ ਜਾਣਾ? ਨਿਆਣੇ ਜਾਣ ਨਹੀਂ ਦਿੰਦੇ, ਨਾ ਮੈਂ ਇਕੱਲਾ ਜਾਣਾ। ਮੈਂ ਨਹੀਂ ਚਾਹੁੰਦਾ ਵੀ ਮੈਂ ਆਪਣੇ ਟੱਬਰ ਤੋਂ ਬਿਨਾਂ ਇਕੱਲਾ ਜਾਵਾਂ ਕਿਤੇ। ਆਹ ਬਥੇਰਾ ਥਾਂ ਮੂਹਰੇ ਸੜਕ ਥਾਈਂ ਫਿਰ ਆਈਦਾ। ਹਾਂ।
ਨਹੀਂ ਜਾਂਦੇ ਕਿਤੇ ਸ਼ਹਿਰ ਸ਼ੂਹਰ।
ਬੇਬੇ, ਤੁਸੀਂ ਚੱਲ ਜਾਂਦੇ ਜੀ?
ਨਾ, ਮੈਂ ਵੀ ਨਹੀਂ ਜਾਂਦੀ।
ਤੁਸੀਂ ਵੀ ਨਹੀਂ ਜਾਂਦੇ?
ਨਾ।
ਤੁਹਾਡੇ ਵਿਆਹ ਦੀਆਂ ਗੱਲਾਂ ਵੀ ਕਰਨੀਆਂ ਅੱਜ ਅਸੀਂ। ਹਾਂਜੀ।
ਵਿਆਹ ਦੀਆਂ ਤਾਂ ਇਹ ਮੇਰੇ ਮਗਰੇ ਪਈ ਰਹੀ। 3 ਸਾਲ, ਤਿੰਨ ਵਾਰ ਕੈਂਸਲ ਹੋਇਆ। ਅੱਛਾ। ਹਾਂ, ਮੈਂ ਬਹੁਤ ਐਥਲੀਟ ਸੀ। ਇੱਕ ਵਾਰ ਤਾਂ ਬ੍ਰਿਗੇਡ ਨੇ ਨਹੀਂ ਜਾਣ ਦਿੱਤਾ।
ਚਾਈਨਾ ਦੀ ਲੜਾਈ 'ਚ।
ਫਿਰ ਮੁਕੱਰਰ ਕੀਤਾ, ਫਿਰ ਬ੍ਰਿਗੇਡ ਵਾਲਿਆਂ ਨੇ ਆਪਣੀ ਟੀਮ ਦਿੱਲੀ ਭੇਜ ਤੀ। ਉਹ ਕਹਿੰਦੇ ਵੀ ਅਸੀਂ ਨਹੀਂ ਛੱਡਣਾ। ਫਿਰ ਇਹਦੇ ਵਾਰਸਾਂ ਨੇ ਕੈਂਸਲ ਕਰਿਆ। ਫਿਰ ਮੈਂ ਆਇਆ, ਫੇਰ ਮੁਕੱਰਰ ਕੀਤਾ, ਫੇਰ ਮੇਰਾ ਪ੍ਰਮੋਸ਼ਨ ਸੀਗਾ। ਉਹ ਕਹਿੰਦੇ ਪ੍ਰਮੋਸ਼ਨ ਤਾਂ ਕਿਤੇ ਰਿਹਾ ਵੀ ਹਾਜ਼ਰ ਤਾਂ ਚਾਹੀਦਾ ਟੈਸਟ ਵਾਲੇ ਦਿਨ। ਜਦ ਟੈਸਟ ਦੇ ਵਿੱਚ ਨਾ ਬੰਦਾ ਹੋਇਆ, ਉਹਨੂੰ ਕਿਵੇਂ ਦਿਖਾਵਾਂਗੇ ਅਸੀਂ?
ਅੱਛਾ, ਤਿੰਨ ਵਾਰੀ ਫਿਰ ਕੈਂਸਲ ਹੋਇਆ, ਪੋਸਟਪੋਨ ਹੋਇਆ ਤੁਹਾਡਾ ਵਿਆਹ, ਹੈ ਜੀ? ਤੁਹਾਡੀ ਉਮਰ ਕਿੰਨੀ ਹੈ, ਪਹਿਲਾਂ ਦੱਸੋ ਜੀ।
ਉਮਰ 90, 95 ਹੈ, 95, 96 ਇੱਥੇ।
95, 96 ਦੇ। ਤੇ ਬੇਬੇ ਤੁਹਾਡੀ ਜੀ?
6 ਘੱਟ।
ਤੁਹਾਡੀ ਉਮਰ ਜੀ?
ਦੱਸ ਈ ਦਿੱਤੀ ਤੁਹਾਨੂੰ ਇਹਨਾਂ ਨੇ।
ਅੱਛਾ, ਇਹ 6 ਮਹੀਨੇ ਘੱਟ ਹੈ ਤੁਹਾਡੇ ਤੇ?
6 ਸਾਲ ਘੱਟ ਹੈ।
6 ਸਾਲ ਘੱਟ ਹੈ।
62 ਦੀ ਲੜਾਈ ਵਿੱਚ, ਉਦੋਂ ਵਿਆਹ ਤੋਂ ਮੈਨੂੰ ਫਿਰ 3 ਮਹੀਨੇ ਇਕੱਠੀ ਛੁੱਟੀ ਮਿਲੀ।
ਅੱਛਾ।
ਉਦੋਂ ਹੋਇਆ ਵਿਆਹ।
62 ਦੀ ਲੜਾਈ ਤੇ ਬਾਅਦ?
ਪਹਿਲਾਂ।
ਪਹਿਲਾਂ, ਅੱਛਾ।
ਫਿਰ ਅਸੀਂ ਚਲੇ ਗਏ ਲੜਾਈ ਨੂੰ, 62 ਦੀ ਨੂੰ। ਬਸ ਇਸ ਤਰ੍ਹਾਂ ਹੁੰਦਾ ਰਿਹਾ। ਹੁਣ ਪਿੱਛੇ ਜਿਹੇ ਮਿਲਖਾ ਸਿੰਘ ਸੀਗਾ ਸਾਡੇ ਨਾਲ।
ਅੱਛਾ, ਮਿਲਖਾ ਸਿੰਘ ਤੁਹਾਡੇ ਨਾਲ ਸੀ?
ਹਾਂ।
ਅੱਛਾ।
ਬਹੁਤ ਦੌੜਾਕ ਸੀ। ਉਸ ਨੂੰ ਗੌਰਮੈਂਟ ਨੇ ਜਦ ਹੁਣ ਲੱਖਾਂ ਹੀ ਰੁਪਇਆ ਦਿੰਦੇ ਆ, ਉਹਨੂੰ 5000 ਰੁਪਈਆ ਦੇ ਦਿੱਤਾ, ਚੈੱਕ ਭੇਜਿਆ।
ਅੱਛਾ।
ਮਿਲਖਾ ਸਿੰਘ ਨੂੰ।
ਅੱਛਾ।
ਜਿਹੜਾ ਕਿ ਕਰੋੜਾਂ ਦਾ ਮਾਲਕ ਸੀ।
ਸਿਰਫ 5000?
5000 ਚੈੱਕ ਪੁਰਾਣਾ ਹੈ। ਉਹ ਜਿਸ ਤਰ੍ਹਾਂ ਆਪਾਂ ਟੁੱਟਿਆ ਹੋਇਆ ਸਾਈਕਲ, ਟੁੱਟਿਆ ਹੋਇਆ, ਕਿਸੇ ਮਹਿਮਾਨ ਨੇ ਆਉਣਾ ਹੋਵੇ, ਟੁੱਟਿਆ ਹੋਇਆ ਸਾਈਕਲ, ਚਰਖਾ, ਪੀੜ੍ਹੀ ਪਿੱਛੇ ਲੁਕੋ ਦਿਓ।
ਅੱਛਾ।
ਉਹ ਕੰਮ ਉਹਦਾ ਸੀਗਾ ਸਾਡਾ। ਸਾਡੇ ਨਾਲ ਏਦਾਂ ਹੁੰਦਾ ਸੀ ਵੀ ਪੁਰਾਣੇ ਹੋ ਗਏ ਤਾਂ ਰਿਟਾਇਰ ਹੋ ਗਏ, ਕਈ ਮਰ ਵੀ ਗਏ। ਉਹਨੇ ਚਿੱਠੀ ਲਿਖੀ, ਨਾਲੇ ਮੋੜਤਾ ਪੈਸਾ, ਵੀ ਜੇ ਤੁਸੀਂ ਇੱਜ਼ਤ ਨਹੀਂ ਕਰ ਸਕਦੇ ਤਾਂ ਬੇਇੱਜ਼ਤੀ ਤਾਂ ਨਾ ਕਰੋ।
ਮਿਲਖਾ ਸਿੰਘ ਨੇ ਕਿਹਾ?
ਮਿਲਖਾ ਸਿੰਘ ਨੇ।
ਅੱਛਾ, ਗੱਲ ਤਾਂ ਸਹੀ ਕਹੀ।
ਸਹੀ ਹੈ। ਵੀ ਜੇ ਇੱਜ਼ਤ ਨਹੀਂ ਕਰ ਸਕਦੇ ਤੁਸੀਂ, ਮਰ ਗਿਆ ਹੁਣ ਪਿੱਛੇ ਜਿਹੇ।
ਹਾਂ, ਪਿੱਛੇ ਜਿਹੇ ਡੈਥ ਹੋਈ ਹੈ।
ਹਾਂ, ਬਈ ਤਾਂ ਤੁਸੀਂ ਬੇਇੱਜ਼ਤੀ ਤਾਂ ਨਾ ਕਰੋ। ਮੈਂ ਕੌਣ ਹੈ, ਇਹ ਕੌਣ ਹੈ ਬੰਦੇ, ਮੈਂ ਸ਼ੁਕਰ ਕਰਦਾ ਹਾਂ, ਪਰ ਐਂ ਤਾਂ ਦੇਖੋ ਮੈਂ ਕਿੱਥੇ ਥਾਈਂ ਜਾ ਕੇ ਆਇਆ। ਫੇਰ ਉਹਨਾਂ ਨੂੰ ਅੱਖਾਂ ਖੁੱਲ੍ਹੀਆਂ।
ਜਦ ਚਿੱਠੀ ਲਿਖੀ।
ਹਾਂ, ਵੀ ਕੌਣ ਹੈ। ਬਸ ਫੇਰ ਇੱਜ਼ਤ ਕਰੀ।
ਫੇਰ ਇੱਜ਼ਤ ਕੀਤੀ।
ਹੁਣ
ਲਓ ਜੀ, ਹੁਣ ਵਿਆਹ ਦੀਆਂ ਵੀ ਗੱਲਾਂ ਕਰਨੀਆਂ। ਬੇਬੇ, ਤੁਹਾਡੇ ਪਿਓਕੇ ਕਿੱਥੇ ਆ ਜੀ?
ਪਿਓਕੇ ਖੰਨੇ।
ਖੰਨੇ ਦੇ ਪਿਓਕੇ।
ਅਸਲੀ ਸਲਾਣਾ।
ਸਲਾਣਾ, ਇਹ ਕਿੱਥੇ ਪੈਂਦਾ ਜੀ?
ਖੰਨੇ ਦੇ ਨਾਲ ਹੀ ਆ।
ਖੰਨੇ ਦੇ ਨਾਲ ਹੀ ਪੈਂਦਾ ਹੈ। ਅੱਛਾ, ਜਦ ਵਿਆਹ ਹੋਇਆ, ਜਦ ਦੀਆਂ ਗੱਲਾਂ ਗੁੱਲਾਂ ਯਾਦ ਹੈ ਤੁਹਾਨੂੰ? ਕਿਸ ਤਰ੍ਹਾਂ ਰੱਥ ਗੱਡੀਆਂ ਕਿਸ ਤਰ੍ਹਾਂ ਹੁੰਦੇ ਸੀ, ਵਿਆਹ ਪੁਰਾਣੇ ਕਿੱਦਾਂ ਦੇ ਹੁੰਦੇ ਸੀ?
ਸਾਦੇ ਜਿਹੇ ਤੇ ਜਦ ਤਾਂ।
ਹਾਂਜੀ।
ਸਾਦੇ ਹੀ ਵਿਆਹ ਤੇ, ਗੱਡੀਆਂ ਗੁੱਡੀਆਂ ਹੀ ਤੀਆਂ ਜਦ ਤਾਂ। ਇਹਦਾ ਪਰ ਗੱਡੀ ਕਰਕੇ ਲਗਾਏ ਤੇ ਆਪਣੀ।
ਅੱਛਾ।
ਅੱਗੇ ਰਥ ਰੁਥ ਹੁੰਦੇ ਤੇ ਗੱਡੀਆਂ ਹੁੰਦੀਆਂ ਤੀਆਂ। ਅੱਛਾ। ਇਹ ਆਪਣੀ ਗੱਡੀ ਕਰਕੇ ਲਗਾਏ।
ਕਾਰ 'ਚ?
ਹਾਂ ਜੀ ਹਾਂ, ਬੜੀ ਗੱਡੀ ਕਰੀ ਤੀ।
ਅੱਛਾ। ਕਮਾਲ ਹੈ।
ਹਾਂ, ਬੜੀ
ਉਸ ਇਹ ਤਾਂ ਕਹਿੰਦੇ, ਤੁਸੀਂ ਤਾਂ ਕਹਿੰਦੇ ਗੱਡੀ 'ਚ ਆਏ ਸੀਗੇ ਜੀ, ਕਾਰ 'ਚ?
ਅਸੀਂ ਗੱਡੀ ਕਰੀ ਸੀ।
ਬੜੀ ਗੱਡੀ।
ਅੱਛਾ, ਉਸ ਜ਼ਮਾਨੇ 'ਚ ਵੀ?
ਹਾਂ। ਚੱਲ ਪਿਆ ਤਾ ਕੰਮ ਗੱਡੀਆਂ ਦਾ।
ਚੱਲ ਪਿਆ ਤਾ ਕੰਮ।
ਹਾਂ।
ਤੇ ਜੰਨ ਜੁੰਨ ਕਿੰਨੇ ਦਿਨ ਰਹੀ ਫਿਰ?
ਥੋੜ੍ਹੇ ਜਿਹੇ ਬੰਦੇ ਲਗਾਏ ਸੀ।
ਅੱਛਾ।
ਇੱਕ ਦਿਨ ਰਹੀ ਸੀ।
ਇੱਕ ਦਿਨ ਰਹੀ ਸੀਗੀ।
ਤੀਏ ਦਿਨ ਆ ਗਏ।
ਇੱਕ ਰਾਤ, ਪਹਿਲਾਂ ਤਿੰਨ ਤਿੰਨ ਰਾਤਾਂ।
ਪਹਿਲਾਂ ਤਾਂ ਤਿੰਨ ਤਿੰਨ ਰਾਤਾਂ।
ਇੱਕ ਰਾਤ ਰਹੀ ਸੀ। ਫਿਰ ਦੂਏ ਦਿਨ ਆ ਗਏ ਅਸੀਂ।
ਅੱਛਾ, ਜਦ ਅੱਜ ਕੱਲ੍ਹ ਵੀ ਤੁਸੀਂ ਵਿਆਹ ਦੇਖਦੇ ਆ, ਠੀਕ ਹੈ, ਅੱਜ ਕੱਲ੍ਹ ਬਹੁਤ ਢੋਲ ਢਮਾਕੇ ਹੁੰਦੇ ਆ ਬਹੁਤ, ਜਦ ਵੀ ਜਦ ਵਿਆਹ ਹੁੰਦੇ ਤੇ ਲੋਕ ਨੱਚਦੇ ਨੁੱਚਦੇ ਸੀਗੇ?
ਏਦੋਂ ਜ਼ਿਆਦਾ ਹੁੰਦਾ ਤਾ।
ਅੱਛਾ।
ਪਰ ਸ਼ਾਂਤੀ 'ਚ ਹੁੰਦਾ ਤਾ।
ਅੱਛਾ।
ਜਿਹੜਾ ਹੁਣ ਹੈ, ਚਾਹੇ ਕੋਈ ਮਰੇ, ਚਾਹੇ ਰਹੇ, ਢੋਲ, ਕਈ ਨੁਕਸਾਨ ਹੋ ਜਾਂਦੇ ਹਥਿਆਰਾਂ ਨਾਲ। ਉਦੋਂ ਇਹ ਕੰਮ ਨਹੀਂ ਸੀ।
ਅੱਛਾ, ਜਦ ਉਹ ਨਹੀਂ ਤੇ।
ਜਦ ਜੰਨ ਜਿਹੜੀ, ਜਦ ਬਹੁਤ ਅਦਬ ਹੁੰਦਾ ਤਾ। ਜੰਨ ਬੰਨ੍ਹ ਦਿੰਦੇ ਤੇ ਉਦੋਂ।
ਅੱਛਾ।
ਇੱਕ ਗਾਣਾ ਜਾਂ ਪਤਾ ਨਹੀਂ ਕੀ ਹੈ, ਬੰਨ੍ਹ ਦਿੰਦੇ ਜੰਨ। ਜੰਨ ਨੇ ਪਹਿਲਾਂ ਲਿਆ ਹੋਇਆ ਹੁੰਦਾ ਤਾ ਆਪਣਾ ਬੰਦਾ ਕਵੀਸਰ।
ਅੱਛਾ।
ਬਈ ਉਹਨਾਂ ਨੇ ਜੰਨ ਬੰਨ੍ਹ ਦੇਣੀ ਆ, ਆਪਾਂ ਨੇ ਖੋਲ੍ਹਣੀ ਆ।
ਅੱਛਾ।
ਹਾਂ,
ਆਹ ਤਾਂ ਨਵੀਂ ਗੱਲ ਸੁਣੀ, ਜੰਨ ਬੰਨ੍ਹਣ ਵਾਲੀ ਗੱਲ।
ਹਾਂ ਜੀ।
ਹੈਂ? ਆਹ ਤਾਂ ਨਵੀਂ ਗੱਲ ਸੁਣੀ ਹੈ, ਜੰਨ ਬੰਨ੍ਹਣ ਵਾਲੀ।
ਹਾਂ ਜੀ, ਬੰਨ੍ਹ।
ਹਾਂ।
ਅੱਛਾ।
ਗਾਣਾ ਗਾ ਕੇ ਨਾ, ਉਹ ਆਹ ਬੰਨ੍ਹਤਾ, ਆਹ ਬੰਨ੍ਹਤਾ, ਉਹ ਕਵੀਸਰ ਹੁੰਦਾ ਸੀਗਾ ਰੱਖਦਾ।
ਅੱਛਾ, ਫੁੱਫੜ ਨੂੰ ਬੰਨ੍ਹਤਾ, ਮਾਸੜ ਨੂੰ ਬੰਨ੍ਹਤਾ, ਏਦਾਂ?
ਹਾਂ, ਹਾਂ।
ਹੈਂ ਜੀ?
ਫਿਰ ਖੋਲ੍ਹਣੇ ਵਾਲਾ ਹੋਰ ਹੁੰਦਾ।
ਅੱਛਾ, ਖੋਲ੍ਹਣ ਵਾਲਾ ਹੋਰ।
ਜੰਨ ਵਾਲਿਆਂ ਦਾ ਹੁੰਦਾ ਸੀ ਖੋਲ੍ਹਣ ਵਾਲਾ।
ਅੱਛਾ।
ਉਹ ਕਹਿ ਦਿੰਦੇ ਸੀ ਵੀ ਰੋਟੀ ਤਾਂ ਖਾਇਓ ਜੇ ਜੰਨ ਖੋਲ੍ਹੋਗੇ।
ਅੱਛਾ।
ਜੰਨ ਖੋਲ੍ਹ
ਭੂਆ ਬੰਨ੍ਹਤੀ ਤੁਹਾਡੀ, ਐਂ ਕਰਤਾ, ਐਂ ਕਰਤਾ।
ਅੱਛਾ, ਭੂਆ ਬੰਨ੍ਹਤੀ, ਫੁੱਫੜ ਬੰਨ੍ਹਤਾ।
ਹਾਂ।
ਦੱਸਿਓ ਦੁਬਾਰਾ ਕਿਹਨੂੰ ਕਿਹਨੂੰ ਬੰਨ੍ਹਿਆ, ਸਾਰੇ ਨਾਂ ਦੱਸੋ ਰਿਸ਼ਤੇਦਾਰਾਂ ਜਿਹਨੂੰ ਬੰਨ੍ਹਦੇ ਸੀਗੇ।
ਹਾਂ ਜੀ।
ਕਿਹਨੂੰ ਕਿਹਨੂੰ ਬੰਨ੍ਹਦੇ ਸੀਗੇ?
ਨਾਂ ਜਿਹੜੇ ਭੂਆ ਫੁੱਫੜ, ਹਾਂ, ਪ੍ਰਾਹੁਣਾ ਇਹੋ ਜਿਹੇ।
ਭੂਆ ਫੁੱਫੜ, ਹਾਂਜੀ। ਅੱਛਾ।
ਜੰਨ ਖੋਲ੍ਹ ਕੇ ਫਿਰ ਆਪਣਾ ਜਿਹੜਾ ਹੁੰਦਾ ਸੀ ਨਾਲ ਲੱਗਿਆ ਹੋਏ, ਹਾਂ। ਉਹ ਕਵੀਸਰ, ਉਹਨਾਂ ਨੂੰ ਸਾਰਿਆਂ ਨੂੰ ਆਪਣੇ ਛੁਡਾਏ, ਉਹਨਾਂ ਦੇ ਬੰਨ੍ਹੇ।
ਆਪਣੇ ਛੁਡਾਏ, ਉਹਨਾਂ ਦੇ ਬੰਨ੍ਹੇ।
ਹਾਂ।
ਵਾਹ।
ਇਸ ਤਰ੍ਹਾਂ ਹੁੰਦਾ।
ਉਹ ਫਿਰ ਮਾਇਆ ਮੂਇਆ ਵੀ ਲੈਂਦੇ ਹੋਣੇ ਕਵੀਸ਼ਰ?
ਨਾ।
ਖੋਲ੍ਹਣ ਦੇ, ਬੰਨ੍ਹਣ ਦੇ?
ਨਾ, ਨਾ, ਉਹ ਤਾਂ ਆਪਣੇ ਨਾਲ ਹੁੰਦੇ ਸੀ। ਅੱਛਾ। ਉਹ ਤਾਂ ਆਪਣੀ ਮਰਜ਼ੀ ਹੈ।
ਅੱਛਾ, ਆਪਣੀ ਮਰਜ਼ੀ ਕੋਈ ਦੇ ਦਿੰਦਾ।
ਹਾਂ, ਇਹ ਜਿਹੜਾ ਪੁਰਾਣਾ ਟਾਈਮ ਸੀ, ਹੋਰ ਏ ਸੀ। ਉਹ ਗੁੱਸਾ ਨਹੀਂ ਸੀ।
ਅੱਛਾ।
ਹੁਣ ਗੁੱਸਾ ਬਹੁਤ ਆ। ਦੂਈ ਗੱਲ, ਰੌਣਕ ਕਾਹਦੀ ਰਹਿਣੀ ਹੈ? ਹੁਣ ਮੈਂ ਜਿੱਥੇ ਮਰਜ਼ੀ ਇਹਨਾਂ ਦੇ ਵਿੱਚ ਪੈ ਜਾਂਦਾ ਆਪਣੇ ਮੰਜੇ ਤੇ, ਇਹਨਾਂ ਨਾਲ ਗੱਲਾਂ ਕਰਕੇ, ਘੁਲ ਕੇ, ਬਸ।
ਪੋਤੇ ਦੋਹਤਿਆਂ ਨਾਲ।
ਪੋਤੇ।
ਪੜੋਤੇ ਆ ਦੋਏ।
ਪੜੋਤੇ ਆ, ਦਿਖਾਇਓ ਜਰਾ ਇੱਧਰ ਨੂੰ, ਲਿਆਓ ਪੜੋਤਿਆਂ ਨੂੰ, ਬੁਲਾਓ ਜਰਾ ਇੱਧਰ।
ਉਹ ਲਿਆ।
ਬੇਬੇ, ਬੁਲਾਓ ਜਰਾ ਪੜੋਤਿਆਂ ਨੂੰ।
ਦੂਏ ਨੂੰ ਵੀ ਲਿਆ।
ਹਾਂ, ਇਹਦਾ ਨਾਂ ਕੀ ਕਾਕਾ ਤੇਰਾ?
ਸੁਖਮਨਜੋਤ ਸਿੰਘ।
ਸੁਖਮਨਜੋਤ ਸਿੰਘ। ਹਾਂ, ਹਾਂ। ਅੱਛਾ, ਇਹ ਤੁਹਾਡੇ ਆੜੀ ਹੈ ਪੱਕੇ, ਹੈ ਜੀ?
ਹੈ ਜੀ।
ਇਹ ਆੜੀ ਹੈ ਤੁਹਾਡੇ?
ਹਾਂ, ਦੋਏ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਥਾਣੇਦਾਰ ਸਾਹਿਬ ਤੁਸੀਂ ਹੈ ਜੀ?
ਹਾਂਜੀ, ਹਾਂਜੀ।
ਲਓ ਜੀ, ਬਹੁਤ ਵਧੀਆ ਲੱਗਿਆ ਜੀ। ਇਹ ਤੁਹਾਡੇ ਪੁੱਤਰ ਜੀ ਹੈ ਜੀ?
ਇਹ ਵੱਡਾ ਹੈ ਥਾਣੇਦਾਰ, 2 ਸਾਲ ਪਹਿਲਾਂ ਰਿਟਾਇਰ ਕਰਾ ਲਿਆ।
ਅੱਛਾ।
ਵੀ ਆਪਣਾ ਘਰ ਸਾਂਭ, ਕੰਮ ਸਾਂਭ।
ਅੱਛਾ।
ਮੁੰਡੇ ਇਕੱਲੇ।
ਹੁਣ ਗਿਆ ਹੋਇਆ ਸੀ ਕਿਤੇ।
ਹਾਂ, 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 ਠੀਕ ਹੈ। ਥਾਣੇਦਾਰ ਸਾਹਿਬ ਦੀ ਗੱਲ ਕਰ ਰਹੇ ਸੀ ਆਪਾਂ।
ਹਾਂ ਜੀ।
4 ਸਾਲ।
ਮੇਰੇ ਖਾਤਰ ਤਾਂ ਮੇਰਾ ਲੜਕਾ ਹੈ।
ਹਾਂ, ਦੁਨੀਆ ਖਾਤਰ ਥਾਣੇਦਾਰ, ਤੁਹਾਡੇ ਖਾਤਰ ਤੁਹਾਡੇ ਲੜਕੇ ਆ।
ਹਾਂ।
ਸਹੀ ਗੱਲ ਹੈ। ਇਹ ਬਹੁਤ ਵਧੀਆ ਗੱਲਾਂ ਕਰਦੇ ਬਾਪੂ ਜੀ, ਕਮਾਲ ਦੀਆਂ ਗੱਲਾਂ ਕਰ ਰਹੇ ਆ ਜੀ। ਇਹਨਾਂ ਨੇ ਗੱਲ ਜਿਹੜੀ ਸ਼ੁਰੂ ਕੀਤੀ ਨਾ ਜੀ ਇੰਟਰਵਿਊ ਦੀ, ਉੱਥੇ ਹੀ ਨਜ਼ਾਰਾ ਬੰਨ੍ਹਤਾ ਇਹਨਾਂ ਨੇ। ਬਹੁਤ ਹੀ ਵਧੀਆ ਗੱਲਾਂ ਕਰ ਰਹੇ ਆ ਜੀ। ਲਓ ਜੀ, ਸੂਬੇਦਾਰ ਕਰਨੈਲ ਸਿੰਘ ਜੀ ਦਾ ਪਰਿਵਾਰ ਬੈਠਾ ਸਾਰਾ ਜੀ, ਔਰ ਸਾਰੇ ਜੀ ਬੈਠੇ ਆ ਜੀ। ਬੜਾ ਵਧੀਆ ਪਰਿਵਾਰ ਹੈ, ਪਿੰਡ ਭਾਉਵਾਲ ਦੇ ਵਿੱਚ, ਜ਼ਿਲ੍ਹਾ ਰੋਪੜ ਹੈ ਜੀ, ਔਰ ਬਹੁਤ ਜ਼ਬਰਦਸਤ ਕੰਮ ਹੈ। ਇਹਨਾਂ ਦੇ ਬੇਟਾ ਜੀ ਹੈ, ਥਾਣੇਦਾਰ ਸਾਹਿਬ ਹੈ ਜੀ ਇਹ, ਔਰ ਸਾਰੇ ਦੀ ਇੰਟਰੋਡਕਸ਼ਨ ਦਿੰਦੇ ਆ ਜੀ। ਇਹਨਾਂ ਦੇ ਸਭ ਦੇ ਨਾਂ ਤੁਸੀਂ ਦੱਸਣੇ ਆ ਕੈਮਰੇ ਤੇ।
ਅੱਛਾ।
ਨਾਂ ਦੱਸੋ ਇਹਨਾਂ ਦਾ, ਪਹਿਲਾਂ ਇੱਥੋਂ ਸ਼ੁਰੂ ਕਰੋ ਜੀ।
ਵੱਡਾ ਲੜਕਾ ਹੈ ਮੇਰਾ ਪਰਮਜੀਤ ਸਿੰਘ।
ਸਹੀ ਦੱਸਤਾ ਜੀ?
ਹਾਂਜੀ।
ਬਿਲਕੁਲ ਜੀ। ਉੱਥੇ ਚਲੋ ਜੀ ਅੱਗੇ ਜੀ।
ਇਹਨਾਂ ਦੇ ਘਰ ਵਾਲੀ ਹੈਗੀ ਜਸਵੀਰ ਕੌਰ।
ਜੀ, ਉਹ ਉੱਥੇ ਪਿੱਛੇ ਜੀ?
ਉਹ ਹੈਗਾ ਪੋਤਾ ਮੇਰਾ, ਅਸੀਂ ਤਾਂ ਨੋਨੂ ਏ ਕਹਿੰਦੇ ਆ।
ਅੱਛਾ।
ਸਤਨਾਮ ਸਿੰਘ।
ਹਾਂਜੀ?
ਸਤਨਾਮ।
ਸਤਨਾਮ ਸਿੰਘ ਜੀ।
ਸਤਨਾਮ ਉਹਦਾ ਨਾਂ।
ਬੇਬੇ, ਹੁਣ ਤੁਸੀਂ ਵੀ ਦੱਸ ਦਿਓ, ਪਿੱਛੇ ਕੌਣ ਬੈਠੇ ਤੁਹਾਡੇ?
ਮੇਰੀ ਨੂੰਹ ਆ, ਪੋਤ ਨੂੰ।
ਨਾਂ ਦੱਸੋ।
ਰਜਿੰਦਰ ਕੌਰ।
ਜੀ, ਆਹ ਪਿੱਛੇ ਮੁੰਡਾ ਬੈਠਾ ਇੱਕ ਇੱਧਰ।
ਇਹ ਪੜੋਤਾ ਸਾਡਾ।
ਅੱਛਾ।
ਇਹਦਾ ਨਾਮ ਵੀ
ਅਸੀਂ ਤਾਂ ਜਿਵੇਂ ਮਰਜ਼ੀ ਬੁਲਾ ਲੈਂਦੇ ਹਾਂ।
ਤੁਸੀਂ ਕਿੱਦਾਂ ਬੁਲਾਉਂਦੇ ਆ?
ਉਹਨੂੰ? ਇਹ ਸੁਖਮਨ, ਉਹ
ਜੋਤ, ਜੋਤ ਹੀ ਕਹਿ ਦਿੰਦੇ ਸੀ।
ਜੋਤ।
ਹਾਂ।
ਜੋਤੀ।
ਜੋਤੀ ਕਹਿੰਦੇ ਤੁਸੀਂ?
ਜੋਤੀ ਕਹਿਣਾ।
ਹਾਂ, ਤੇ ਆਹ ਮੁੰਡਾ, ਆਹ?
ਇਹ ਸੁਖਮਨ।
ਸੁਖਮਨ ਜੀ।
ਇਹ ਵੱਡਾ ਹੈ।
ਚਾਰ ਭੈਣਾਂ ਤੀਆਂ ਇੱਥੇ।
ਅੱਛਾ।
ਪਰਿਵਾਰ ਭਾਰੀ ਤਾ ਸਾਡਾ।
ਅੱਛਾ।
ਚਾਰ ਭੈਣਾਂ ਤੀਆਂ, ਛੇ ਭਾਈ ਤੇ ਮਸੇਰ ਤੇ, ਤਿੰਨ ਇੱਕ ਮਾਸੀ ਦੇ, ਤਿੰਨ ਇੱਕ ਦੇ।
ਮਾਸੀਆਂ ਦੇ ਸੀਗਾ ਟੱਬਰ।
ਅੱਛਾ।
ਤਿੰਨ ਤਿੰਨ।
ਬੜਾ ਬੜਾ ਭਾਰੀ ਭਾਰੀ ਟੱਬਰ ਤਾ ਮਾਸੀਆਂ ਦਾ।
ਹੈ ਇਕੱਠੇ। ਬਹੁਤ ਸਾਰਾ ਭਾਰੀ ਤਾ। ਟੱਬਰ ਬਹੁਤ ਭਾਰੀ ਤਾ। ਅਸੀਂ ਚਾਰ ਤੀਆਂ।
ਅੱਛਾ।
ਤੇ ਸਾਡੇ ਮਾਂ ਬਾਪ ਕਹਿੰਦੇ ਰੋਟੀ ਖਾਂਦੇ ਪੀਂਦੇ ਤੇ ਸਾਰੇ। ਦੂਏ ਦੋ ਭਰਾ ਇਹਨਾਂ ਦੇ, ਉਹ ਵੀ ਫੌਜੀ ਤੇ।
ਅੱਛਾ, ਉਹ ਵੀ ਫੌਜੀ ਤੇ।
ਉਹ ਵੀ ਫੌਜੀ ਤੇ। ਫਿਰ ਉਹ ਕਹਿੰਦਾ ਵੀ ਹੁਣ ਅਸੀਂ ਕੱਲੇ ਕੱਲੇ ਕਿੱਥੇ ਟੋਲਣ ਜਾਣਾ ਹੈ, ਅਸੀਂ ਤਾਂ ਹੁਣ ਇੱਥੇ ਉਹ ਕਰ ਦੇਣਾ ਸਾਰਿਆਂ ਦਾ।
ਅੱਛਾ, ਏਦਾਂ ਹੀ ਹੋਇਆ ਜੀ?
ਹਾਂ ਜੀ, ਹਾਂ।
ਅੱਛਾ।
ਚਾਰ ਭੈਣਾਂ ਤੀਆਂ।
ਚਾਰ ਭੈਣਾਂ ਇੱਕੋ ਘਰ ਵਿੱਚ ਆ ਇਹ।
ਅੱਛਾ, ਚਾਰ ਭੈਣਾਂ ਇੱਕੋ ਘਰ 'ਚ ਹੈ।
ਹਾਂ, ਬੀਬੀ ਤੇ ਬੜੀਆਂ, ਤਿੰਨ ਭੈਣਾਂ ਬੜੀਆਂ।
ਦੋ।
ਚੌਥਾ ਨੰਬਰ ਬੀਬੀ ਦਾ।
ਅੱਛਾ।
ਇਹ ਪੰਜ ਭੈਣਾਂ ਤੀਆਂ, ਇੱਕ ਭੈਣ ਲਾਡਪੁਰ ਸੌਂਸਪੁਰ ਖੰਨੇ ਕੋਲ।
ਅੱਛਾ।
ਚਾਰ ਭੈਣਾਂ ਇੱਥੇ ਹੀ ਤੀਆਂ ਇਹ।
ਫਿਰ ਤਾਂ ਸਰਦਾਰੀ ਪੂਰੀ ਕਾਇਮ ਸੀ ਇਹਨਾਂ ਦੀ, ਹੈਂ?
ਕਾਇਮ ਸੀ ਜੀ, ਕਾਇਮ।
ਯੂਨਿਟੀ ਸੀਗੀ ਤੁਹਾਡੀ ਪੂਰੀ?
ਹਾਂ ਜੀ, ਹਾਂ।
ਪਿੰਡ 'ਚ।
ਫਿਰ ਤਾਂ ਹਿੱਲਣ ਨਹੀਂ ਦਿੰਦੇ ਹੋਣੇ ਤੁਹਾਨੂੰ ਇਹ।
ਇਹ?
ਹਾਂ।
ਨਾ, ਮੈਨੂੰ ਕਿਉਂ ਨਹੀਂ ਹਿੱਲਣ?
ਇਹ ਚਾਰ ਜਣੀਆਂ।
ਪਈਆਂ ਹੋਣ, ਉਹ ਆਪਣੀ ਜਗ੍ਹਾ ਸੀ, ਇਹ ਆਪਣੀ ਜਗ੍ਹਾ।
ਅੱਛਾ।
ਤਾਂ ਆਦਮੀ ਤੇ ਕਿਸੇ ਦੀ ਨਹੀਂ।
ਅੱਛਾ।
ਇਹ ਇੰਨੇ ਭੈੜੇ ਤੇ ਸਾਰੇ ਹੀ।
ਅੱਛਾ।
ਘਰਾਂ 'ਚ ਸਾਰਿਆਂ 'ਚ ਸਰਦਾਰੀ ਸੀ ਇਹਦੀ।
ਜੋ ਕਰਨਾ ਇਹਨਾਂ ਨੇ ਹੀ ਕਰਨਾ।
ਅੱਛਾ।
ਸਾਡਾ ਤਾਂ ਪਿੱਛਾ ਤਾ।
ਆਹ ਲਓ ਜੀ।
ਕਾਰੋ ਵਿਹਾਰ ਕਰਨਾ ਸਾਰੇ ਆਪਣੇ ਭਾਈਆਂ ਨੇ ਕਰਨਾ।
ਨਹੀਂ, ਆਪਾਂ ਦੇਖੋ ਊਂ ਗੱਲ ਕਰਦੇ ਆਂ ਵੀ ਚਾਰ ਭੈਣਾਂ ਇਕੱਠੀਆਂ ਹੋਣ ਤਾਂ ਗੱਲ ਬਣ ਜਾਂਦੀ ਹੈ, ਹੈਂ?
ਨਹੀਂ, ਐਦਾਂ ਸੀ। ਮਸੇਰ ਸੀਗੇ ਅਸੀਂ।
ਅੱਛਾ।
ਉਹ ਤਿੰਨ ਉਹ ਦੂਏ ਭਾਈ ਤੇ, ਉਹ ਅਲੱਗ ਤੇ।
ਚਲੋ, ਨਾਲ ਤਾਂ ਸੀਗੇ ਨਾ।
ਨਾਲ ਇਕੱਠੇ, ਉਹ ਇਕੱਠੇ ਹੀ ਤੇ।
ਇਕੱਠੇ ਤੇ ਜਿੱਥੇ ਜਾਂਦੇ ਤੇ ਅਸੀਂ ਚਾਰੇ ਜਾਂਦੀਆਂ।
ਜਾਣੀ ਅਕਲ ਦੇ
ਹੈਗੀਆਂ ਚਾਰੇ ਭੈਣਾਂ ਬਾਕੀ?
ਨਾ, ਤੁਰ ਗਈਆਂ।
ਅਕਲ ਦੇ ਹਿਸਾਬ ਨਾਲ ਨਾ, ਇਹਦੀ ਸਾਰਿਆਂ ਤੇ ਸਰਦਾਰੀ ਸੀ। ਅਕਲ ਦੇ ਹਿਸਾਬ ਨਾਲ ਸਾਰਿਆਂ ਤੇ ਸਰਦਾਰੀ ਸੀ। ਪੰਜਾਂ ਚੋਂ ਚਾਰ ਪਾਵੇ ਟੁੱਟ ਗਏ, ਇੱਕੇ ਰਹਿ ਗਈ।
ਨਹੀਂ, ਕੋਈ ਨਹੀਂ, ਵਾਹਿਗੁਰੂ ਪੂਰੀ ਕਿਰਪਾ ਰੱਖਣਗੇ ਇਹਨਾਂ 'ਚ, ਤੁਹਾਡੇ ਤੇ ਵੀ ਜੀ।
ਸਾਰੇ ਠੀਕ ਨੇ। ਚਾਰਾਂ ਦੇ ਪਰਿਵਾਰ।
ਸਾਰੇ ਠੀਕ ਨੇ, ਮਿਲਦੇ ਜੁਲਦੇ ਆ ਜੀ।
ਮਿਲਦੇ ਜੁਲਦੇ। ਵਿਆਹ ਸ਼ਾਦੀ।
ਆਹ ਤਾਂ ਗੱਲ ਦੇਖੋ ਜੀ, ਤਾਂ ਬੜੀ ਜ਼ਬਰਦਸਤ ਕਹੀ ਥਾਣੇਦਾਰ ਸਾਹਿਬ ਵੀ ਚਾਰ ਭੈਣਾਂ ਇੱਕ ਘਰ ਦੇ ਵਿੱਚ।
ਆਏਂ ਨਹੀਂ ਵੀ ਉਹਦੇ ਨਾਲ ਟੁੱਟ ਗਈ।
ਬਾਬਾ ਜੀ ਹੋਣੀ ਵੀ ਦੋ।
ਪਹਿਲਾਂ ਬਾਬਾ ਜੀ ਹੋਣੀ ਵੀ ਮਸੇਰ ਤੇ।
ਹਾਂਜੀ।
ਫਿਰ ਅਸੀਂ ਅੱਗੇ ਮਸੇਰ ਹੋ ਗਏ।
ਅੱਗੇ ਫੇਰ ਮਸੇਰ ਜੀ।
ਅੱਗੇ ਫੇਰ ਮਸੇਰ।
ਆਹੀ ਥੰਬਨੇਲ ਲਾ ਦੇਣਾ ਵੀ ਮਸੇਰਾਂ ਦਾ ਘਰ ਪਿੰਡ ਜੀ ਹੈ। ਵਾਹ ਜੀ ਵਾਹ।
ਅੱਧਾ ਭੌਵਾਲ ਸਾਡਾ ਹੀ ਆ।
ਹੈ ਜੀ।
ਅੱਧਾ ਭੌਵਾਲ ਸਾਡੇ ਘਰਾਂ ਦਾ ਹੀ ਆ।
ਅੱਛਾ, ਅੱਧਾ ਭੌਵਾਲ ਸਾਡੇ ਘਰ।
ਵੈਸੇ ਸਾਡੇ ਸਾਰੇ ਪਿੰਡ ਦਾ ਹੀ ਰੰਧਾਵਾ ਗੋਤ ਆ।
ਅੱਛਾ।
ਇਹ ਜੇ ਪਿੰਡ ਪਿਛੋਕੜ ਦੇਖਿਆ ਜਾਵੇ ਤਾਂ ਇੱਕ ਬੁੜੇ ਦੀ ਉਹ ਔਲਾਦ ਆ, ਉਹਦੇ ਗਾਹਾਂ ਕਿ ਛੇ ਮੁੰਡੇ ਤੇ ਫਿਰ ਗਾਹਾਂ ਹੋ ਗਏ, ਗਾਹਾਂ ਹੋ ਗਏ।
ਜਾਣੀ
ਭੌਵਾਲ ਜਾਣੀ ਇੱਕ ਬੁੜੇ ਦਾ ਹੀ ਆ ਇਹ।
ਅੱਛਾ, ਅੱਛਾ ਬੇਬੇ, ਤੁਸੀਂ ਕਿਆ ਕਹਿ ਰਹੇ ਸੀਗੇ?
ਮੈਂ ਜਿੱਥੇ ਜਾਂਦੇ ਤੇ ਚਾਰੇ ਜਾਂਦੀਆਂ ਤੀਆਂ ਅਸੀਂ। ਕਾਰੋ ਵਿਹਾਰ ਇਹ ਕਰਦੇ ਤੇ ਇਹ ਸਾਰੇ ਪਰਿਵਾਰ ਦੇ ਵਿੱਚ ਇਹਨੂੰ ਮੂਹਰੇ ਰੱਖਦੇ ਤੇ ਸਾਡੇ ਵੱਡੇ।
ਅੱਛਾ, ਤੁਸੀਂ ਦੇਖੋ ਇਸ ਸਮੇਂ ਹੈ ਨਹੀਂ ਤੁਹਾਡੀਆਂ ਭੈਣਾਂ, ਪਰ ਨਾਂ ਦੱਸਣੇ ਸਾਰਿਆਂ ਦੇ ਜੀ, ਨਾਂ ਦੱਸੋ ਜੀ ਉਹਨਾਂ ਦੇ। ਪਹਿਲਾਂ ਆਪਣਾ ਨਾਂ ਦੱਸੋ।
ਮੇਰਾ ਨਾਮ ਬਚਨ ਕੌਰ।
ਇੱਕ ਹੋ ਗਏ ਜੀ। ਨੰਬਰ 2 ਤੇ ਜੀ?
ਗੁਰਦਿਆਲ ਕੌਰ।
ਹਾਂਜੀ, ਨੰਬਰ 3 ਤੇ ਜੀ?
ਸਰਜੀਤ ਕੌਰ।
ਨੰਬਰ 4 ਤੇ ਜੀ?
ਮਲਕੀਤ ਕੌਰ।
ਲਓ ਜੀ, ਤਾੜੀਆਂ ਬੇਬੇ ਲਈ। ਨਾਂ ਸਾਰਿਆਂ ਦੇ ਦੱਸਤੇ ਜੀ, ਜ਼ੋਰਦਾਰ ਤਾੜੀਆਂ ਕਾਕਾ ਮਾਰ ਯਾਰ। ਹਾਂ, ਆਹ ਦੇਖੋ ਜੀ, ਗੱਲ ਬਣ ਗਈ ਜੀ। ਆਹ ਤਾਂ ਮੈਂ ਦੇਖੋ ਇੱਕ ਗੱਲ ਕਹਾਂ ਤੁਹਾਨੂੰ।
ਹਾਂਜੀ।
ਮੈਨੂੰ ਇੰਨਾ ਚੰਗੀ ਲੱਗੀ ਨਾ ਜੀ ਇਹ ਗੱਲ ਸੁਣ ਕੇ ਵੀ ਚਾਰ ਭੈਣਾਂ ਇੱਕ ਘਰ 'ਚ, ਬਹੁਤ, ਇਹ ਤਾਂ ਮੈਂ ਕਹਿੰਦਾ ਪੰਜਾਬ ਦੇ ਵਿੱਚ ਬਹੁਤ ਘੱਟ ਹੋਣਾ ਜੀ, ਇਹ ਗੱਲ ਸੱਚੀ ਹੈ ਜੀ।
ਫਾਦਰ ਸਾਹਿਬ ਨੇ 4 ਸਾਲ ਪਹਿਲਾਂ ਨੌਕਰੀ ਛੁਡਵਾਤੀ ਮੇਰੀ।
ਅੱਛਾ।
ਕਹਿੰਦੇ ਵੀ ਅਸੀਂ 4 ਸਾਲ ਹੋਰ ਜਿਉਂ ਜੂਗੇ ਜੇ ਤੂੰ ਸਾਨੂੰ ਰੋਜ਼ ਸਾਡੇ ਮੰਜੇ ਪਰ ਆ ਕੇ ਬੈਠੂਗਾ।
ਅੱਛਾ, ਇਹਨਾਂ ਕਰਕੇ ਫਿਰ ਨੌਕਰੀ ਛੱਡਤੀ?
ਇਹਨਾਂ ਕਰਕੇ ਨੌਕਰੀ ਛੱਡਤੀ ਵੀ ਮਾਂ ਬਾਪ ਦੀ ਸੇਵਾ ਨਹੀਂ ਮਿਲਣੀ ਮੁੜ ਕੇ।
ਹੌਸਲਾ।
ਪਰ ਧੰਨ ਹੈ ਜੀ ਤੁਸੀਂ ਇਹਨਾਂ ਦਾ ਕਹਿਣਾ ਵੀ।
ਡੈਰੀ ਕਰ ਲਈ ਮੈਂ ਰੋਪੜ। ਡੈਰੀ ਕਰ ਲਈ, 5-6 ਦਿਨ ਡੈਰੀ ਚੱਲੀ ਆ, ਕੰਮ ਵਧੀਆ ਚੱਲ ਪਿਆ ਤਾ। ਇਹ ਰਾਤ ਨੂੰ 11 ਵਜੇ ਮੈਨੂੰ ਉਡੀਕ ਰਹੇ ਬੈਠੇ। ਅੱਛਾ। ਵੀ ਆਇਆ ਨਹੀਂ। ਉਦਣੇ ਮੈਨੂੰ ਕਹਿੰਦੇ ਵੀ ਡੈਰੀ ਛੱਡ ਦੇ।
ਸੌਂਦਾ ਹੀ ਨਹੀਂ ਸੀ।
ਵੀ ਸਾਡੇ ਕੋਲ ਤੈਨੂੰ ਬੈਠੇ ਨੂੰ ਕਿੰਨੇ ਦਿਨ ਹੋ ਗਏ।
ਅੱਛਾ।
ਫਿਰ ਮੈਂ ਕਿਹਾ ਮੈਨੂੰ ਡੈਰੀ ਨਹੀਂ ਚਾਹੀਦੀ, ਮੈਨੂੰ ਤੁਸੀਂ ਓ ਚਾਹੀਦੇ ਆ। ਕੋਈ ਚੱਕਰ ਨਹੀਂ, ਡੈਰੀ ਛੱਡ ਦਿੰਦਾ, ਪਰ ਮੈਂ ਤੁਹਾਡੇ ਕੋਲ ਬਹਿ ਜੇ ਕਰੂੰਗਾ।
ਕਿਆ ਕਮਾਲ ਹੈ, ਤੁਸੀਂ ਵੀ।
6 ਦਿਨ ਦੁਕਾਨ ਚਲਾ ਕੇ, 6 ਦਿਨ ਬਾਅਦ ਸੱਤਵੇਂ ਦਿਨ ਦੁਕਾਨ ਬੰਦ ਕਰ ਆਂਦੀ।
ਰੋਪੜ ਦੀ ਦੁਕਾਨ ਬੰਦ ਕਰਤੀ?
ਦੁਕਾਨ ਬੰਦ ਕਰਤੀ ਰੋਪੜ। ਕਿਉਂ 6 ਵਜੇ ਮੈਂ ਚਲੇ ਜਾਣਾ। 11 ਵਜੇ ਆਉਣਾ, ਇਹਨਾਂ ਨੇ ਸੁੱਤੇ ਪਏ ਹੋਣਾ। ਸ਼ਾਮ ਨੂੰ 5-6 ਵਜੇ ਫੇਰ ਚੱਲ ਜਾਣਾ ਦੁਕਾਨ ਪਰ। ਰਾਤ ਨੂੰ 11 ਵਜੇ ਆਉਣਾ। ਇਹ ਫਿਰ ਅਖੀਰ ਇੱਕ ਦਿਨ ਉਡੀਕੀ ਓ ਗਏ ਮੈਨੂੰ ਬੈਠੇ।
ਅੱਛਾ।
11 ਵਜੇ ਜਾਗਦੇ ਬੈਠੇ ਤੇ ਉਡੀਕਦੇ।
ਉਹ ਜਾਗਦੇ ਪਏ ਹੈ ਜੀ।
ਬੈਠੇ ਤੇ ਗੇਟ ਪਰ।
ਫਿਰ ਛੱਡਤੀ ਤੁਸੀਂ ਇਹ ਸੋਚ ਕੇ?
ਫਿਰ ਮੈਂ ਕਿਹਾ ਛੱਡ ਪਰੇ, ਮੈਂ ਕਿਹਾ ਕਿਆ ਕਰਨੀ।
ਵਾਹ ਜੀ ਵਾਹ। ਆਹ ਦੇਖੋ ਜੀ, ਗੱਲ ਕਿੰਨੀ ਜ਼ਬਰਦਸਤ ਹੈ ਜੀ। ਆਪਣੇ ਪਿਤਾ ਜੀ ਕਰਕੇ, ਕਿਉਂਕਿ ਉਹ ਕਹਿੰਦੇ ਕਿ ਮੇਰੇ ਕੋਲ ਰਹਿਣਾ ਹੈ, ਤੂੰ ਨਾ ਜਾ ਮੈਨੂੰ ਛੱਡ ਕੇ। ਰੋਪੜ ਤੱਕ, ਰੋਪੜ ਹੀ ਦੁਕਾਨ ਹੈ ਜੀ, ਰੋਪੜ 'ਚ ਹੀ ਦੁਕਾਨ। ਲੋਕੀ ਕੈਨੇਡਾ ਲੰਘ ਜਾਂਦੇ ਜੀ, ਅਮਰੀਕਾ ਲੰਘ ਜਾਂਦੇ, ਪੰਜਾਬ ਸਾਰਾ ਖਾਲੀ ਹੋ ਗਿਆ। ਆਇਓ ਜੀ ਤੁਸੀਂ, ਇੱਕ ਤੁਹਾਡੇ ਨਾਲ ਵੀ ਗੱਲ ਕਰਨੀ ਹੈ। ਇਹ ਦੇਖੋ ਜੀ, ਸਾਡੇ ਸੂਤਰਧਾਰ ਹੈ, ਇਹ ਸਾਡੇ ਸੱਜਣ ਮਿੱਤਰ ਹੈ, ਹਮੇਸ਼ਾ ਸਾਨੂੰ ਮਿਲਦੇ। ਨਾਂ ਦੱਸਿਓ ਜੀ ਆਪਣਾ ਜੀ।
ਸਤਨਾਮ ਸਿੰਘ।
ਸਤਨਾਮ ਸਿੰਘ ਜੀ, ਆਓ ਇੱਧਰ, ਦਿਓ ਸੀਟ ਥੋੜ੍ਹੀ ਜਿਹੀ, ਇੱਧਰ ਆ ਜਾਓ ਤੁਸੀਂ, ਆਪਾਂ ਇੱਥੇ ਬਹਿ ਜਾਂਦੇ ਹਾਂ। ਹਾਂ, ਇੱਥੇ ਹੈਗੀ ਜਗ੍ਹਾ ਜੀ। ਸਤਨਾਮ ਸਿੰਘ ਜੀ ਦੀ ਵੀ ਇੱਕ ਕਹਾਣੀ ਹੈ ਜੀ। ਦੇਖੋ, ਬਾਪੂ ਜੀ ਬਹੁਤ ਵਧੀਆ ਸੇਧ ਦੇਣ ਵਾਲੇ ਹੈ। ਜਿਸ ਘਰ 'ਚ ਬਜ਼ੁਰਗ ਹੁੰਦੇ ਆ, ਬੜੀ ਵੱਡੀ ਗੱਲ ਹੁੰਦੀ ਹੈ, ਤੇ ਬਜ਼ੁਰਗਾਂ ਦਾ ਕਹਿਣਾ ਮੰਨਣ ਵਾਲੇ ਹੋਣ ਤਾਂ ਹੋਰ ਵੀ ਵੱਡੀ ਗੱਲ ਹੈ। ਆਹ ਦੇਖੋ, ਤੁਹਾਡੇ ਸਾਹਮਣੇ ਜਿਉਂਦੀ ਜਾਗਦੀ ਤਸਵੀਰ ਕਿ ਥਾਣੇਦਾਰ ਸਾਹਿਬ ਨੇ 4 ਸਾਲ ਪਹਿਲਾਂ ਰਿਟਾਇਰਮੈਂਟ ਲੈ ਲਈ। ਇੱਕ ਤੁਸੀਂ ਵੀ ਕਹਾਣੀ ਦੱਸੀ, ਦੁਬਈ ਜਾਣ ਦੀ ਬਜਾਏ ਇਹਨਾਂ ਨੇ ਕਿਹਾ, ਕੀ ਕਹਿੰਦੇ ਸੀਗੇ ਜੀ ਉਹ?